ਨੈਸ਼ਨਲ ਹਾਈਵੇ 54 ਦੇ ਉੱਪਰ ਲੁੱਟ ਦੀ ਇੱਕ ਘਟਨਾ ਵਾਪਰੀ ਹੈ। ਇਹ ਲੁੱਟ ਦੀ ਘਟਨਾ ਤਕਰੀਬਨ ਸਵੇਰੇ 3 ਵਜੇ ਵਾਪਰੀ ਹੈ, ਜਦੋਂ 11 ਮੋਟਰਸਾਈਕਲ ਤੇ 22 ਸ਼ਰਧਾਲੂ ਅਮਰਨਾਥ ਦੀ ਯਾਤਰਾ ਦੇ ਲਈ ਜਾ ਰਹੇ ਸਨ। ਅਮਰਨਾਥ ਦੀ ਯਾਤਰਾ ਦੇ ਦੌਰਾਨ ਇਹ ਫਰੀਦਕੋਟ ਦੇ ਕੋਲੋਂ ਲੰਘੇ, ਜਿੱਥੇ ਫਰੀਦਕੋਟ ਦੇ ਨਾਲ ਲੱਗਦੇ ਇੱਕ ਪਿੰਡ ਦੇ ਬਿਲਕੁਲ ਨਜ਼ਦੀਕ ਇੱਕ ਸੇਮ ਨਾਲੇ ਕੋਲ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਚੈਲ ਪਿੰਡ ਦੇ ਨਾਲ ਲੱਗਦੇ ਸੇਮ ਨਾਲੇ ਦੇ ਕੋਲ ਇਹ ਹਮਲਾ ਜਿਹੜਾ ਉਹ ਕੀਤਾ ਗਿਆ। ਉੱਥੇ ਲੁੱਕ ਕੇ ਬੈਠੇ ਤਿੰਨ ਲੁਟੇਰਿਆਂ ਦੇ ਵੱਲੋਂ ਜੱਥੇ ਦੇ ਵਿੱਚੋਂ ਇੱਕ ਮੋਟਰਸਾਈਕਲ ਸਵਾਰ ਨੂੰ ਘੇਰਿਆ ਗਿਆ ਤੇ ਉਸ ਮੋਟਰਸਾਈਕਲ ਸਵਾਰ ਉੱਤੇ ਮੌਜੂਦ ਦੋਨਾਂ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀਆਂ ਉਂਗਲਾਂ ਕੱਟੀਆਂ ਗਈਆਂ ਤੇ ਦੂਸਰੇ ਸ਼ਰਧਾਲੂ ਦੀਆਂ ਲੱਤਾਂ ਤੇ ਬੁਰੀ ਤਰ੍ਹਾਂ ਨਾਲ ਸੱਟਾਂ ਨੇ ਜਿਹੜੀਆਂ ਉਹ ਮਾਰੀਆਂ ਗਈਆਂ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਉਹਨਾਂ ਦਾ ਸਮਾਨ ਅਤੇ ਨਗਦੀ ਖੋਹ ਲਈ ਗਈ ਅਤੇ ਨਾਲ ਹੀ ਉਹਨਾਂ ਦਾ ਇੱਕ ਮੋਟਰਸਾਈਕਲ ਲੈ ਕੇ ਵੀ ਫਰਾਰ ਹੋ ਗਏ। ਇਸ ਮੌਕੇ ਜਿਸ ਵਿਅਕਤੀ ਦੇ ਨਾਲ ਘਟਨਾ ਵਾਪਰੀ ਹੈ, ਉਸ ਦਾ ਨਾਮ ਅਜੇ ਕੁਮਾਰ ਹੈ। ਆਓ ਜਾਣਦੇ ਹਾਂ ਕੀ ਕਹਿਣਾ ਉਹਨਾਂ ਦਾ।
ਅਜੇ ਕੁਮਾਰ।
ਅਜੇ, ਕੀ ਘਟਨਾ ਵਾਪਰੀ ਜਿਹੜਾ ਤੁਸੀਂ ਜੋ ਯਾਤਰਾ ਤੇ ਜਾ ਰਹੇ?
ਅਸੀਂ ਨਾ ਜੀ ਜੀਦਾ ਪਿੰਡ ਤੋਂ 2 ਵਜੇ ਚੱਲੇ ਸੀ ਅਮਰਨਾਥ ਯਾਤਰਾ ਵਾਸਤੇ। ਪਹਿਲਾਂ ਹੀ ਸਾਡੇ ਨਾਲ ਜੀ ਇੱਕ ਮੋਟਰਸਾਈਕਲ ਤੇ ਉਹਨਾਂ ਨੇ ਤਿੰਨ ਬੰਦੇ, ਇੱਕ ਬੰਦੇ ਨੇ ਜੀ ਡਾਂਗ ਮਾਰੀ, ਉਹ ਵੱਜਦਾ ਵੱਜਦਾ ਉਹ ਬਚ ਗਿਆ ਜੀ। ਫਿਰ ਅਸੀਂ ਆਗੜ ਪਿਛੜ ਹੋ ਗਏ ਜੀ। ਫਿਰ ਬੰਦਾ ਆਇਆ ਨਿਕਲ ਕੇ ਇੱਕ, ਮੈਂ ਆਪ ਮੋਟਰਸਾਈਕਲ ਚਲਾ ਰਿਹਾ ਸੀ, ਇੱਕੋ ਦਮ ਨਿਕਲ ਕੇ ਆਇਆ ਝਾੜੀਆਂ ਜੀ। ਉਹਨੇ ਜੀ ਜੋ ਡਾਂਗ ਮਾਰਨ ਲੱਗਿਆ ਜੀ, ਜਿਹੜਾ ਬਾਈ ਇਹ ਪਵਨ ਮੁੰਡਾ ਮੇਰੇ ਨਾਲ ਸੀਗਾ ਜੀ, ਇਹਨੇ ਨਾ ਜੀ ਉਹਦੇ ਕੰਨੀ ਹੈਲਮਟ ਕਰਤਾ ਜੀ। ਜਦੋਂ ਹੈਲਮਟ ਕਰਤਾ, ਉਹ ਮੋਟਰਸਾਈਕਲ ਅਸੀਂ ਘਬਰਾ ਗਏ, ਮੋਟਰਸਾਈਕਲ ਇੱਕੋ ਦਮ ਹੱਥੋਂ ਉਹਦੇ ਵਿੱਚ ਵੱਜਿਆ ਜਾਲ ਦੇ। ਉਹ ਮੁੜ ਕੇ ਸਾਨੂੰ ਕੁੱਟਣ ਪੈ ਗਏ, ਉਹ ਸਾਥੋਂ ਸਮਾਨ ਖੋਹਣ ਪੈ ਗਏ ਜੀ, ਸਾਨੂੰ ਲੁੱਟ ਖੋਹ ਕਰਨ ਪੈ ਗਏ ਸਾਡੀ। ਅਸੀਂ ਉਹਨਾਂ ਨਾਲ ਪੂਰਾ ਘੁਲੇ ਆ 5-10 ਮਿੰਟ ਜੀ, ਠੀਕ ਹੈ ਜੀ। ਮੁੜ ਕੇ ਜਦੋਂ ਅਸੀਂ ਉਹਨਾਂ ਤੋਂ ਘੁਲ ਕੇ ਉਹਨਾਂ ਅਸੀਂ ਮੂਹਰੇ ਭੱਜ ਲਏ ਉਹਨਾਂ ਦੇ, ਅਸੀਂ ਪਰਲੇ ਪਾਸੇ ਟੱਪ ਕੇ ਵਾਹਨ ਦੇ ਵਿੱਚ ਵੜ ਗਏ ਜੀ। ਉਹ ਸਾਡਾ ਮੋਟਰਸਾਈਕਲ ਲੈ ਕੇ ਭੱਜ ਗਏ।
ਸਮਾਨ ਵੀ ਕੋਈ?
ਸਮਾਨ ਸਾਡਾ ਜੀ ਉਹਦੇ ਬੈਗ ਬੰਨੇ ਹੋਏ ਸੀ, ਸਾਡੇ ਕੱਪੜੇ ਲੀੜੇ ਸੀ ਵਿੱਚ ਜੀ, ਦੋ ਬੈਗ ਸੀਗੇ ਜੀ ਉੱਤੇ, ਤੇ ਸਾਡੀ ਨਗਦੀ ਸੀ ਉਹਦੇ ਚ ਜੀ, ਸਾਡੇ ATM card ਸੀਗੇ ਜੀ, ਤੇ ਮੋਟਰਸਾਈਕਲ ਦੇ ਕਾਗਜ਼ ਪੱਤਰ ਸਾਰਾ ਕੁਝ ਵਿੱਚ ਹੀ ਸੀ। ਇੱਕ ਮੋਟਰ ਸੱਟਾਂ ਜੀ ਆ ਮੇਰੇ ਹੱਥ ਦੀ ਉਂਗਲ, ਇੱਕ ਤਾਂ ਮੇਰੀ ਉਂਗਲ ਵੱਢੀ ਗਈ ਜੀ, ਇੱਕ ਉਂਗਲ ਮੇਰੀ ਕੱਟ ਲੱਗ ਗਿਆ ਜੀ, ਟਾਂਕੇ ਲੱਗਿਆ ਜੀ ਮੇਰੇ ਹੱਥ ਤੇ ਜੀ।
ਸੱਟਾਂ ਵੀ ਵੱਜੀ ਕਾਫੀ? ਨਾਲ ਦੇ ਮੁੰਡੇ ਦੇ ਵੀ?
ਨਾਲ ਦੇ ਮੁੰਡੇ ਦੇ ਪੱਟ ਤੇ ਸੱਟ ਆ ਜੀ।
ਮੇਰੇ ਪੈਰਾਂ ਤੇ ਜੀ, ਆਹ ਪੱਟ ਤੇ ਜੀ, ਇੱਥੋਂ ਆਹ ਸਾਰਾ ਦੁਖੀ ਹੈ ਲੱਤ ਤੇ ਬਾਕੀ
ਕਿੰਨੇ ਜਣੇ ਸੀ ਉਹ?
ਤਿੰਨ ਜਣੇ ਸੀਗੇ ਸਰ।
ਤੇ ਤੁਸੀਂ ਜਦੋਂ ਤੁਹਾਨੂੰ ਰੋਕਿਆ ਉਦੋਂ ਤੁਸੀਂ ਇਕੱਲੇ ਸੀ ਕਿ ਤੁਹਾਡੇ ਨਾਲ ਜਿਹੜੇ?
ਨਹੀਂ, ਅਸੀਂ ਦੋਨੇ ਆ ਰਹੇ ਸੀ ਇੱਕ ਮੋਟਰ, ਜੇ ਇਕੱਠੇ ਹੁੰਦੇ ਜੀ ਫਿਰ ਤਾਂ ਨਹੀਂ ਹੁੰਦੀ ਸੀ।
ਬਾਕੀ
ਬਾਕੀ ਪਿੱਛੇ ਸੀਗੇ, ਕੋਈ ਅੱਗੇ ਸੀਗੇ ਦੋ ਮੋਟਰਸਾਈਕਲ ਤੋਂ।
ਕਿੰਨੇ ਕੋਈ ਦਾ ਟਾਈਮ?
3 ਵਜੇ ਦਾ ਟਾਈਮ ਹੈ ਜੀ।
ਇਸ ਮੌਕੇ ਯਾਤਰੀਆਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਲੁਟੇਰਿਆਂ ਦੇ ਵੱਲੋਂ ਇਹਨਾਂ ਦੇ ਗਰੁੱਪ ਦੇ ਉੱਪਰ ਹਮਲਾ ਜਿਹੜਾ ਉਹ ਕੀਤਾ ਗਿਆ ਤੇ ਪਹਿਲਾਂ ਵੀ ਇਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਬਾਈਕ ਸਵਾਰ ਬਚ ਕੇ ਨਿਕਲਣ 'ਚ ਕਾਮਯਾਬ ਰਹੇ ਅਤੇ ਇੱਕ ਬਾਈਕ ਸਵਾਰ ਇਹਨਾਂ ਦੇ ਅੜਿੱਕੇ ਚੜ ਗਿਆ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਬਾਈ ਜੀ, ਕਿੱਥੋਂ ਤੁਸੀਂ ਰਵਾਨਾ ਹੋਏ ਸੀਗੇ ਔਰ ਕਿੱਥੇ ਜਾਣਾ ਸੀ?
ਅਸੀਂ ਜੀਦਾ ਤੋਂ ਅਮਰਨਾਥ ਜਾਣਾ ਸੀਗਾ ਜੀ।
ਕਿੰਨੇ ਜਣੇ ਸੀ?
20-22 ਜਣਾਂ ਦਾ ਜਥਾ ਸੀਗਾ ਜੀ।
ਅੱਛਾ ਜੀ, ਮੋਟਰਸਾਈਕਲਾਂ ਤੇ?
ਹਾਂ, ਮੋਟਰਸਾਈਕਲਾਂ ਤੇ।
ਤੇ ਹੁਣ ਘਟਨਾ ਕੀ ਵਾਪਰੀ ਤੁਹਾਡੇ ਨਾਲ?
ਅਸੀਂ ਕੁਝ ਆਦਮੀ ਅੱਗੇ ਸੀਗੇ ਜੀ, ਚਹਿਲਾਂ ਵਾਲੇ ਪੁਲ ਕੋਲ ਇੱਕ ਬੰਦਾ ਆਇਆ, ਉਹਨੇ ਸਾਡੇ ਪਹਿਲਾਂ ਮਾਰਿਆ।
ਅਸੀਂ ਸੰਭਲ ਗਏ ਜੀ। ਅਸੀਂ ਪਿੱਛੇ ਫੋਨ ਕਰਤਾ, ਉਹ ਕੁਝ ਬੰਦੇ ਪਿੱਛੇ ਰੁਕ ਗਏ। ਇਹ ਜਿਹੜੇ ਨਾਲ ਹੋਰ ਘਟਨਾ ਵਾਪਰੀ, ਇਹ ਮੋਟਰਸਾਈਕਲ ਵਿਚਾਲੇ ਸੀਗਾ, ਉਹਨਾਂ ਨਾਲ ਕੁੱਟਮਾਰ ਕਰਕੇ ਨਾਲੇ ਉਹਨਾਂ ਤੋਂ ਮੋਟਰਸਾਈਕਲ ਖੋਹ ਕੇ ਲੈ ਗਏ ਜੀ।
ਸੱਟਾਂ ਸੁੱਟਾਂ ਵੀ ਮਾਰੀਆਂ ਉਹਨਾਂ ਦੇ?
ਸੱਟਾਂ ਮਾਰੀਆਂ ਜੀ, ਹਾਂਜੀ, ਉਹਨਾਂ ਦੇ।
ਕੀ ਹੋਰ ਹੋਇਆ ਕੀ ਉਹਨੂੰ ਬੰਦਾ
ਮੋਟਰਸਾਈਕਲ ਖੋਹ ਕੇ ਲੈ ਗਏ ਜੀ। ਬੈਗ ਸੀਗੇ ਦੋ ਜੀ, ਉਹਨਾਂ ਵਿੱਚ ATM ਸੀਗਾ ਤੇ ਆਪਣੇ ਕੁਛ ਪੈਸੇ ਸੀਗੇ ਜੀ।
ਜਿਹੜੇ ਬੰਦੇ ਦੇ ਸੱਟਾਂ ਵੱਜੀਆਂ, ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਜੀਦੇ ਦਾ ਜੀ ਇੱਕ, ਇੱਕ ਨੱਥਾ ਸਿੰਘ ਵਾਲੇ ਕੋਠਿਆਂ ਦਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਨੇ?
ਸੱਟਾਂ ਇੱਕ ਦੇ ਤਾਂ ਟਾਂਕੇ ਲੱਗੇ ਜੀ ਹੱਥ ਤੇ, ਤੇ ਇੱਕ ਉਂਗਲ ਤੇ ਕੱਟੀ ਗਈ ਥੋੜੀ ਜੀ, ਤੇ ਦੂਜੇ ਦੇ ਸੱਟਾਂ ਵੀ ਹੈਗੀਆਂ ਕਾਫੀ।
ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਇਸ ਚੀਜ਼ ਦੀ?
ਹਾਂਜੀ, ਇਹ ਕੀਤੀ ਹੈ ਜੀ, 112 ਨੰਬਰ ਤੇ ਵੀ ਕੰਪਲੇਂਟ ਕੀਤੀ ਸੀਗੀ ਜੀ, ਤੇ ਇੱਥੇ ਹੁਣ ਸਦਰ ਥਾਣੇ 'ਚ ਵੀ ਕੀਤੀ ਹੈ ਜੀ।
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਜਿਹੜੀ ਇਹ ਤੁਹਾਡੇ ਨਾਲ ਘਟਨਾ ਵਾਪਰੀ ਹੈ, ਕੀ ਕਹੋਗੇ ਇਸ ਨੂੰ ਲੈ ਕੇ?
ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜੀ ਇਹ ਸਾਡੇ ਨਾਲ ਬਹੁਤ ਮਾੜੀ ਹੋਈ ਹੈਗੀ। ਐਂ ਤਾਂ ਹੁਣ ਆਮ ਯਾਤਰੀ ਨਿੱਤ ਹੀ ਜਾਂਦੇ ਹੈਗੇ, ਜੇ ਐਂ ਹੀ ਵਾਰਦਾਤਾਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨੇ ਕੋਈ ਗੌਰ ਨਾ ਕਰੀ, ਤਾਂ ਇਸ ਤੇ ਫਿਰ ਬਹੁਤ ਮਾੜੀ ਗੱਲ ਆ ਗਈ ਨਾ, ਪ੍ਰਸ਼ਾਸਨ ਵਾਸਤੇ ਬਹੁਤ ਮਾੜੀ ਗੱਲ ਆ।
ਪੁਲਿਸ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ ਤੁਹਾਨੂੰ?
ਪੁਲਿਸ ਨੂੰ ਜੀ ਹੁਣ ਅਸੀਂ ਕੰਪਲੀਟ ਲਿਖਾਈ ਹੈ, ਇਸ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਕਰਦੀ ਹੈ ਪੁਲਿਸ।
ਜਿਹੜੇ ਵਿਅਕਤੀ ਵੱਲੋਂ ਲੁੱਟ ਕੀਤੀ, ਕਿੰਨੇ ਜਾਣੇ ਸੀ ਔਰ ਕਾਹਦੇ ਤੇ ਸੀ ਉਹ, ਪਤਾ ਲੱਗਾ?
ਉਹ ਤਿੰਨ ਜਾਣੇ ਸੀਗੇ ਜੀ, ਲੁਕੇ ਬੈਠੇ ਸੀ ਝਾੜੀਆਂ ਝਾੜੀਆਂ 'ਚ, ਸੋਟੀਆਂ ਸੀਗੀਆਂ ਉਹਨਾਂ ਕੋਲ, ਦਾਅ ਸੀਗਾ ਜੀ, ਉਹ ਲੈ ਕੇ ਮੂਹਰੇ ਹੋ ਗਏ ਸਾਡੇ ਮੋਟਰਸਾਈਕਲਾਂ ਦੇ ਜੀ। ਹਾਂਜੀ।
ਜੇ ਤੁਸੀਂ ਇਕੱਠੇ ਹੁੰਦੇ, ਹੋਰ ਵੀ ਕੋਈ ਨੁਕਸਾਨ ਕਰ ਸਕਦੇ ਸੀ, ਜੇ ਹੋਰ ਵੀ ਨਾਲ ਬੱਚੇ?
ਇਹ ਤਾਂ ਜੀ ਹੁਣ ਕੁਦਰਤ ਨੂੰ ਪਤਾ ਵੀ ਜ਼ਿਆਦਾ ਨਿਸ਼ਾਨ ਹੁੰਦਾ ਜਾਂ ਉਹਨਾਂ ਦੇ ਵੱਜਦੀਆਂ ਜਾਂ ਸਾਡੇ ਵੱਜਦੀਆਂ, ਫਿਰ ਲੜਾਈ ਵੀ ਹੋ ਸਕਦੀ ਸੀ। ਸਾਡੇ ਇੱਕ ਮੋਟਰਸਾਈਕਲ ਦੇ ਜਦੋਂ ਉਹਨਾਂ ਨੇ ਮਾਰੀ ਹੈਗੀ, ਉਹ ਮੋਟਰਸਾਈਕਲ ਡਿੱਗ ਗਿਆ ਗਾ ਜੀ। ਉਹਨਾਂ ਨੇ ਫਿਰ ਸੋਟੀਆਂ ਮਾਰ ਕੇ ਜਦੋਂ ਉਹਨਾਂ ਦੇ ਇੱਕ ਦਾ ਉਂਗਲ ਕੱਟੀ ਗਈ ਤੇ ਇੱਕ ਦੇ ਊਂ ਸੱਟਾਂ ਹੋ ਗਈਆਂ ਜੀ, ਤੇ ਉਹ ਮੋਟਰਸਾਈਕਲ ਲੈ ਕੇ ਭੱਜ ਗਏ ਜੀ, ਉਹ ਬੇਹੋਸ਼ ਹੋ ਗਏ ਜੀ। ਅਸੀਂ ਜਾ ਕੇ ਇਹਨਾਂ ਨੂੰ ਸਰਕਾਰੀ ਹਸਪਤਾਲ 'ਚ ਲੈ ਕੇ ਆਂਦਾ ਜੀ। ਹਾਂਜੀ, ਉੱਥੋਂ ਹੁਣ ਡਾਕਟਰ ਨੇ ਵੀ ਕਹਿੰਦੇ ਅਸੀਂ ਰੁੱਕਾ ਭੇਜਾਂਗੇ, ਦੇਖੋ ਕੀ ਬਣਦਾ।
ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਨੇੜੇ ਤੇੜੇ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਇੱਕ ਸੀਸੀਟੀਵੀ ਦੇ ਵਿੱਚ ਹਮਲਾ ਕਰਨ ਵਾਲੇ ਲੁਟੇਰਿਆਂ ਦੀਆਂ ਕੁਝ ਤਸਵੀਰਾਂ ਵੀ ਆ ਗਈਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਨਾ ਜੀ ਅਜੇ ਕੁਮਾਰ ਪੁੱਤਰ ਰਜੇਸ਼ ਕੁਮਾਰ, ਵਾਸੀ ਜੀਦਾ, ਜ਼ਿਲ੍ਹਾ ਬਠਿੰਡਾ, ਪਵਨ ਕੁਮਾਰ ਪੁੱਤਰ ਰਾਮ ਪ੍ਰਕਾਸ਼, ਵਾਸੀ ਪਿੰਡ ਕੋਠੇ ਨੱਥਾ ਸਿੰਘ ਵਾਲੇ। ਇਹ ਆਪਣੇ 11 ਮੋਟਰਸਾਈਕਲਾਂ ਤੇ ਸਵਾਰ ਹੋ ਕੇ 22 ਜਾਣੇ ਜਥੇ ਦੇ ਰੂਪ 'ਚ ਅਮਰਨਾਥ ਯਾਤਰਾ ਤੇ ਮੱਥਾ ਟੇਕਣ ਜਾ ਰਹੇ ਸੀ ਤੇ ਕਰੀਬ 2 ਵਜੇ ਇਹ ਆਪਣੇ ਉਤੋਂ ਗੋਨਿਆਣਾ ਮੰਡੀ ਤੋਂ ਚੱਲੇ ਆ ਜੀ। ਜਦੋਂ ਇਹ ਕਰੀਬ 3 ਕੁ ਵਜੇ ਸੇਮ ਨਾਲਾ ਪੈਂਦਾ ਜੀ ਇੱਕ ਸਰਦਾਰ ਢਾਬਾ ਦੇ ਨੇੜੇ ਪਿੰਡ ਚਹਿਲ ਦੇ ਰਕਬੇ 'ਚ, ਉੱਥੇ ਜਦੋਂ ਪਹੁੰਚੇ ਤਾਂ ਉੱਥੇ ਤਿੰਨ ਵਿਅਕਤੀਆਂ ਨੇ ਇਹਨਾਂ ਤੇ ਹਮਲਾ ਕੀਤਾ। ਸਮਾਨ ਖੋਹਣ ਦੀ ਵੈਸੇ ਉਹਨਾਂ ਦੀ ਨੇਚਰ ਸੀਗੀ, ਪਰ ਜਦੋਂ ਇਹ ਹੱਥੋਂ ਪਾਈ ਹੋ ਗਏ ਤਾਂ ਇਹਨਾਂ ਦਾ ਉਹ ਮੋਟਰਸਾਈਕਲ ਵੀ ਲੈ ਗਏ ਤੇ ਨਾਲ ਇੱਕ ਬੈਗ ਆ ਪੈਸਿਆਂ ਵਾਲਾ, ਉਹ ਲੈ ਗਏ ਜੀ। ਤੇ ਅਸੀਂ ਹੁਣ ਸੀਸੀਟੀਵੀ ਕੈਮਰੇ ਵੇਖ ਕੇ ਤੇ ਮਤਲਬ ਇਹਨਾਂ ਦੇ ਜੋ ਕਾਰਵਾਈ ਬਣਦੀ ਆ, ਕਾਰਵਾਈ ਕਰਕੇ ਤੇ ਬੰਦਿਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣਾ।
ਸਰ, ਜੇ ਵਿਅਕਤੀਆਂ ਨੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਮੁੰਡਿਆਂ ਦੇ ਸੱਟਾਂ ਸੁੱਟਾਂ ਵੀ ਮਾਰੀਆਂ, ਕਿੰਨੀਆਂ ਕੁ ਸੱਟਾਂ ਵੱਜੀਆਂ ਉਹਨਾਂ ਨੂੰ?
ਉਹਨਾਂ ਦੇ ਜੀ ਇੱਕ ਮੁੰਡੇ ਦੇ ਹੱਥ ਤੇ ਆ ਤੇ ਇੱਕ ਤੇ ਬਾਂਹ ਤੇ ਸੱਟ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਜਲਦੀ ਇਹ ਬੰਦੇ ਟਰੇਸ ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਸਰ, ਇੱਕ ਕੋਈ ਸੀਸੀਟੀਵੀ ਵੀ ਇੱਕ ਸਾਹਮਣੇ ਆਈ ਹੈ ਪੁਰਾਣੀ, ਹੋ ਸਕਦਾ ਕਿ ਉਹ ਪਛਾਣ ਮੁੰਡੇ ਕਰ ਰਹੇ ਕਿ ਸ਼ਾਇਦ ਉਹੀ ਹੋ ਸਕਦੇ ਮੁੰਡੇ।
ਹਾਂਜੀ, ਜੇ ਉਹੀ ਲੜਕੇ ਹੋਏ ਤਾਂ ਇਹਨਾਂ ਨੂੰ ਅਸੀਂ ਉਹ ਸੀਸੀਟੀਵੀ ਕੈਮਰਾ ਫੋਟੋ ਦਿਖਾ ਰਹੇ ਹਾਂ। ਫੋਟੋ 'ਚ ਪੈਟਰੋਲ ਪੰਪ ਹੈਗਾ ਐਚਪੀ ਪੈਟਰੋਲ ਪੰਪ ਨੇੜੇ ਚਹਿਲ ਪੁਲ ਦੇ, ਤੇ ਉੱਥੋਂ ਅਸੀਂ ਸੀਸੀਟੀਵੀ ਉਹ ਲੈ ਲਈਆਂ ਕਲਿੱਪਸ, ਉਹ ਇਹਨਾਂ ਨੂੰ ਦਿਖਾ ਕੇ ਚੈੱਕ ਕਰਾ ਰਹੇ ਹਾਂ। ਜੇ ਪਛਾਣ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਟਰੇਸ ਕਰਕੇ ਜਲਦੀ ਇਹ ਜਿਹੜਾ ਕਾਰਵਾਈ ਕੀਤੀ ਜਾਵੇ।
ਪੰਜਾਬ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਜਦੋਂ ਲੁਟੇਰਿਆਂ ਦੇ ਵੱਲੋਂ ਇਸ ਤਰ੍ਹਾਂ ਸ਼ਰੇਆਮ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ। ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ ਤੇ ਲਗਾਤਾਰ ਹੋ ਰਹੀਆਂ ਨੇ, ਜਿਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ। ਫਰੀਦਕੋਟ ਤੋਂ ਗੁਰਜੀਤ ਸਿੰਘ ਰਮਾਣਾ ਦੀ ਰਿਪੋਰਟ, on air.